ਮੇਰੇ ਵੱਲੋਂ ਮੇਰੇ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਤੇ, ਔਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਹਰ ਰੋਜ਼ ਦੀ ਤਰ੍ਹਾਂ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ, ਔਰ ਉਮੀਦ ਕਰਦੀ ਹਾਂ ਤੁਸੀਂ ਇਸ ਗੀਤ ਨੂੰ ਪਹਿਲਾਂ ਦੀ ਤਰ੍ਹਾਂ ਭਰਵਾਂ ਹੁੰਗਾਰਾ ਦਿਓਗੇ। ਔਰ ਪਲੀਜ਼ ਅਗਰ ਗੀਤ ਪਸੰਦ ਆਉਂਦਾ ਹੈ ਤਾਂ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਮਾਣੋ ਜੀ ਆਨੰਦ ਇਸ ਗੀਤ ਦਾ। ਆਪਾਂ ਸ਼ੁਰੂ ਕਰੀਏ ਗੀਤ। ਅੰਬ ਪੱਕੇ ਅੰਬ ਡਾਲੀਆਂ, ਅਸੀਂ ਦੋਵੇਂ ਵੇ ਭੈਣਾਂ ਨਿਰਾਲੀਆਂ। ਅੰਬ ਪੱਕੇ ਅੰਬ ਡਾਲੀਆਂ, ਅਸੀਂ ਦੋਵੇਂ ਵੇ ਭੈਣਾਂ ਨਿਰਾਲੀਆਂ। ਛੱਡ ਗਿਆ ਵੇ ਸੱਸੀ ਦੀ ਜੇਲ੍ਹ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ। ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਤੋਰੀਆਂ, ਅਸੀਂ ਦੋਵੇਂ ਵੇ ਭੈਣਾਂ ਗੋਰੀਆਂ। ਅੰਬ ਪੱਕੇ ਅੰਬ ਤੋਰੀਆਂ, ਅਸੀਂ ਦੋਵੇਂ ਵੇ ਭੈਣਾਂ ਗੋਰੀਆਂ। ਗੀਤ ਤੇਰੇ ਵਿਛੋੜੇ ਦੇ ਗਾਉਂਦੀਆਂ, ਛੱਡ ਗਿਆ ਵੇ ਜਠਾਣੀ ਦੀ ਜੇਲ੍ਹ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ। ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ।
ਅੰਬ ਪੱਕੇ ਅੰਬ ਟਾਹਣੀਆਂ, ਅਸੀਂ ਦੋਵੇਂ ਵੇ ਭੈਣਾਂ ਹਾਣੋ ਹਾਣੀਆਂ। ਅੰਬ ਪੱਕੇ ਅੰਬ ਟਾਹਣੀਆਂ, ਅਸੀਂ ਦੋਵੇਂ ਵੇ ਭੈਣਾਂ ਹਾਣੋ ਹਾਣੀਆਂ। ਤੇਰੇ ਲੰਬੇ ਵਿਛੋੜੇ ਤੋਂ ਹਾਰੀਆਂ, ਨਿਤ ਜਾਈਏ ਵੇ ਤੈਥੋਂ ਬਲਿਹਾਰੀਆਂ। ਛੱਡ ਗਿਆ ਵੇ ਦਠਾਣ ਦਰਾਣੀ ਦੀ ਜੇਲ੍ਹ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ। ਕਦੇ ਆ ਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋ ਵੇ ਲਈਏ। ਅੰਬ ਪੱਕੇ ਅੰਬ ਚੋ ਪਏ, ਮੇਰੀ ਅੱਲ੍ਹੜ ਜਵਾਨੀ ਦੀ ਸੋਚ ਵੇ। ਅੰਬ ਪੱਕੇ ਅੰਬ ਚੋ ਪਏ, ਮੇਰੀ ਅੱਲ੍ਹੜ ਜਵਾਨੀ ਦੀ ਸੋਚ ਵੇ। ਪਾਣੀ ਵਗਦੇ ਦਰਿਆਵਾਂ ਦੇ ਰੋਚ ਵੇ, ਮੈਨੂੰ ਮਾਣ ਬਾਬਲ ਦੀ ਸਹੇੜ ਤੇ। ਕਦੇ ਆ ਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋ ਵੇ ਲਈਏ। ਅੰਬ ਪੱਕੇ ਅੰਬ ਰਸ ਵੇ, ਤੇਰੇ ਬਾਝੋਂ ਤਾਂ ਪੈਂਦੇ ਸਾਨੂੰ ਗਸ਼ ਵੇ। ਅੰਬ ਪੱਕੇ ਅੰਬ ਰਸ ਵੇ, ਤੇਰੇ ਬਾਝੋਂ ਤਾਂ ਪੈਂਦੇ ਸਾਨੂੰ ਗਸ਼ ਵੇ। ਕਦੇ ਆ ਕੇ ਸਾਡੇ ਨਾਲ ਹੱਸ ਵੇ, ਸਾਡੀ ਸੁਣ ਲੈ ਤੇ ਆਪਣੀ ਤੂੰ ਦੱਸ ਵੇ। ਮੈਨੂੰ ਮਾਣ ਬਾਬਲ ਦੀ ਸਹੇੜ ਤੇ, ਕਦੇ ਆ ਵੇ ਬੰਬੇ ਵਾਲੀ ਰੇਲ ਤੇ, ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋ ਵੇ ਲਈਏ। ਵੇ ਆਪਾਂ ਰਲ ਮਿਲ ਹਾਰ ਪਰੋ ਵੇ ਲਈਏ।